ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਸਿੰਘ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ।
ਸੋ ਇਸ ਸਮੇਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ PRTC ਦੇ ਡਿਪੂ ਚੰਡੀਗੜ੍ਹ ਦੀਆਂ ਨੇ। ਪੰਜਾਬ ਭਰ 'ਚ ਅਜਿਹੀਆਂ ਹੀ ਤਸਵੀਰਾਂ ਨਜ਼ਰ ਆ ਰਹੀਆਂ, ਕਿਉਂਕਿ ਤਮਾਮ ਜਿਹੜੇ ਨੇ ਮੁਲਾਜ਼ਮ ਨੇ, ਕੱਚੇ ਮੁਲਾਜ਼ਮ, ਉਹ ਹੜਤਾਲ ਤੇ ਨੇ। ਉਹਨਾਂ ਵੱਲੋਂ ਅੱਜ 10 ਵਜੇ ਤੋਂ 12 ਵਜੇ ਤੱਕ ਆਪਣੀ ਗੇਟ ਰੈਲੀ ਕੀਤੀ ਜਾ ਰਹੀ ਹੈ ਤੇ ਉੱਥੇ ਉਹਨਾਂ ਨੇ ਇਹ ਵੀ ਐਲਾਨ ਕਰ ਦਿੱਤਾ ਹੈ ਕਿ ਜੇਕਰ ਸਰਕਾਰ ਨਹੀਂ ਸੁਣਦੀ, ਸੰਘਰਸ਼ ਨੂੰ ਤਿੱਖਾ ਕੀਤਾ ਜਾਵੇਗਾ। 21 ਅਕਤੂਬਰ ਤੋਂ ਬੱਸਾਂ ਨੂੰ ਬੰਦ ਕਰ ਦਿੱਤਾ ਜਾਵੇਗਾ ਅਤੇ 22 ਅਕਤੂਬਰ ਨੂੰ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕੀਤਾ ਜਾਵੇਗਾ। ਤਮਾਮ ਮੁਲਾਜ਼ਮ ਜਿਹੜੇ ਇੱਥੇ ਮੌਜੂਦ ਆ, ਉਹਨਾਂ ਨਾਲ ਗੱਲਬਾਤ ਵੀ ਕਰਦੇ ਆ, ਉਹਨਾਂ ਦਾ ਕੀ ਕਹਿਣਾ ਇਸ ਬਾਰੇ, ਕੀ ਪੂਰੀ ਕੀ ਮੰਗ ਸੀ, ਆਖਿਰਕਾਰ ਕਿਉਂ ਰੈਲੀ ਕਰਨੀ ਪਈ?
ਰੈਲੀ ਜੀ, ਸਾਡੀਆਂ ਜਿਹੜੀ ਮੰਗਾਂ ਸੀਆਂ, ਜਲੰਧਰ ਚੋਮਣੀ ਵੋਟਾਂ ਦੇ ਵਿੱਚ ਸਾਡੀ ਗੱਲ ਹੋਈ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ। ਉਹਨਾਂ ਵੱਲੋਂ ਇਹ ਕਿਹਾ ਸੀ ਇੱਕ ਮਹੀਨੇ ਦੀ ਅਸੀਂ ਪਾਲਿਸੀ ਬਣਾ ਕੇ ਤੁਹਾਨੂੰ ਸਾਰੇ ਮੁਲਾਜ਼ਮਾਂ ਨੂੰ ਪਾਲਿਸੀ ਤਹਿਤ ਪੱਕਾ ਕਰ ਦਾਂਗੇ। ਤਾਂ ਅੱਜ ਮਹੀਨੇ 3 ਬੀਤ ਗਏ, ਨਾ ਪਾਲਿਸੀ ਆਈ, ਨਾ ਠੇਕੇਦਾਰ ਬਾਹਰ ਕੱਢਿਆ। ਇਸ ਕਰਕੇ ਸਾਨੂੰ ਜਿਹੜਾ ਸਰਕਾਰ ਹੈ, ਇਹ ਲਾਰਿਆਂ ਦੀ ਸਰਕਾਰ ਰਹਿ ਗਈ ਹੈ। ਸਾਨੂੰ ਹੁਣ ਸੰਘਰਸ਼ ਕਰਨਾ ਪਿਆ, ਇਸ ਕਰਕੇ ਗੇਟ ਰੈਲੀ ਕਰਨੀ ਪਈ। ਗੇਟ ਰੈਲੀ ਕਰਕੇ ਅਸੀਂ 21 ਤਰੀਕ ਨੂੰ ਪੂਰਨ ਤੌਰ ਤੋਂ ਡਿਪੂ ਬੰਦ ਕਰਕੇ ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਦੀ ਮਾਨ ਦੀ ਰਿਹਾਇਸ਼ ਦਾ ਘਿਰਾਓ ਕਰਾਂਗੇ।
ਕਿੰਨੀ?
ਉਹ 22 ਅਕਤੂਬਰ ਜੀ।
21 ਅਕਤੂਬਰ ਨੂੰ ਬੰਦ ਰਹੇ।
21 ਅਕਤੂਬਰ ਨੂੰ ਬੰਦ ਹੈ, 22 ਅਕਤੂਬਰ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕਰਾਂਗੇ। ਤੇ ਸਾਡੀਆਂ ਜਿਹੜੀ ਮੰਗਾਂ ਸੀਆਂ, ਕੱਚੇ ਮੁਲਾਜ਼ਮ ਪੱਕੇ ਕਰੋ, ਠੇਕੇਦਾਰ ਸਿਸਟਮ ਬੰਦ ਕਰੋ ਤੇ 10,000 ਬੱਸ ਪਾਈ ਜਾਵੇ, ਤਾਂ ਜੋ ਜਿਹੜੀ ਪੰਜਾਬ ਦੀ ਜਨਤਾ ਨੂੰ ਸਫ਼ਰ ਸਹੂਲਤ ਵਧੀਆ ਢੰਗ ਨਾਲ
ਠੀਕ ਠੀਕ ਹੈ, ਤੁਸੀਂ ਮੰਗਾਂ ਤਾਂ ਕਹਿ ਰਹੇ ਹੋ ਆਪਣੀਆਂ ਮੰਗਾਂ ਪੂਰੀਆਂ ਨਹੀਂ ਹੋ ਰਹੀਆਂ। ਪਹਿਲਾਂ ਮੰਗਾਂ ਤੇ ਵੀ ਤੁਸੀਂ ਜਿਹੜੇ ਬੈਠੇ ਸੀਗੇ, ਕਿਹੜੀਆਂ ਮੁੱਖ ਮੰਗਾਂ ਸੀ ਜਿਸ ਨੂੰ ਲੈ ਕੇ ਜਿਹੜੀ ਸਰਕਾਰ ਮੰਨਦੀ ਆ ਤੇ ਹੁਣ ਨਹੀਂ ਮੰਨਦੀ?
ਮੁੱਖ ਮੰਗਾਂ ਸਾਡੀ ਇਹੀ ਹੈ ਜੀ, ਜਿਹੜੇ ਠੇਕੇਦਾਰ ਬਾਹਰ ਕੱਢਿਆ ਜਾਵੇ, ਪੰਜਾਬ ਦੇ ਜਿਹੜੇ ਮੁਲਾਜ਼ਮ ਹੈ ਉਹ ਜਿੰਨੇ ਵੀ ਕੱਚੇ ਮੁਲਾਜ਼ਮ ਸਾਡੇ ਪੱਕੇ ਕੀਤੇ ਜਾਣ, ਜਿਹੜੀ ਤਨਖਾਹਾਂ ਸਾਡੀਆਂ ਬਰਾਬਰ ਕੰਮ ਬਰਾਬਰ ਤਨਖਾਹ ਜਿਹੜੀ ਲਾਗੂ ਹੋਵੇ, ਜਿਵੇਂ ਕਿ ਪੱਕੇ ਮੁਲਾਜ਼ਮਾਂ ਵੱਲੋਂ।
ਮਾਈਕ ਨਹੀਂ ਹੈਗਾ।
ਤੇ ਇੱਕ ਸਾਨੂੰ 10,000 ਪੰਜਾਬ ਦੀ ਜਨਤਾ ਵਾਸਤੇ ਬੱਸ ਦਿੱਤੀ ਜਾਵੇ, ਤਾਂ ਜੋ ਜਿਹੜੀ ਲੇਡੀਜ਼ ਅੱਜ ਕੱਲ੍ਹ ਸਵਾਰੀਆਂ ਦੀ ਘਟਨਾ ਹੁੰਦੀ ਹੈ ਉਹ ਬਿਲਕੁਲ ਬੰਦ ਹੋ ਜੇ, ਤਾਂ ਆਪਾਂ ਜਿਹੜੀ ਵਧੀਆ ਢੰਗ ਨਾਲ ਸਫ਼ਰ ਸਹੂਲਤ ਮਿਲੇ ਤੇ ਪੰਜਾਬ ਦੇ ਬੱਚਿਆਂ ਨੂੰ ਰੁਜ਼ਗਾਰ ਮਿਲੇ।
ਕਿੰਨਾ ਸਮਾਂ ਲੈ ਕੇ ਸਰਕਾਰ ਨੇ ਵਾਅਦਾ ਕੀਤਾ ਸੀ, ਹੁਣ ਕਿੰਨਾ ਸਮਾਂ ਹੋ ਗਿਆ ਵਾਅਦੇ ਨੂੰ?
ਸਮਾਂ ਤਾਂ ਜੀ 3 ਮਹੀਨੇ ਟੱਪ ਗਏ ਜਲੰਧਰ ਜਿਮਨੀ ਚੋਣਾਂ ਦੇ ਵਿੱਚ। ਸਮਾਂ 1 ਮਹੀਨੇ ਦਾ ਕੀਤਾ ਗਿਆ ਸੀ, ਪਰ 3 ਮਹੀਨੇ ਉੱਪਰ ਟੱਪ ਗਏ।
ਵਾਅਦਾ ਕਿੰਨੇ ਮਹੀਨੇ ਦਾ ਕੀਤਾ ਗਿਆ ਸੀ?
ਪਰ ਇਹ ਪੰਜਾਬ ਦੀ ਸਰਕਾਰ ਜਿਹੜੀ ਕੁੰਭਕਰਨ ਦੀ ਨੀਂਦ ਸੁੱਤੀ ਪਈ ਹੈ। ਇਹਨਾਂ ਨੇ ਕੱਚੇ ਮੁਲਾਜ਼ਮਾਂ ਬਾਰੇ ਇਹ ਕੁਛ, ਕਿਸੇ ਮੁਲਾਜ਼ਮ ਬਾਰੇ ਕੁਛ ਨਹੀਂ, ਪਰ ਪੋਸਟਰ ਜਿਹੜੇ ਬੈਨਰ ਲਵਾਏ ਆ ਆਪਣੇ ਸਾਰੇ ਜ਼ਿਲ੍ਹਿਆਂ 'ਚ ਜਾ ਕੇ ਦੇਖ ਲਓ, ਉਹ ਸਾਰੀ ਪੰਜਾਬ ਦੀ ਜਨਤਾ ਇਹਨਾਂ ਨੇ ਬੈਨਰਾਂ ਦੇ ਵਿੱਚ ਪੱਕੇ ਕਰਤੀ।
ਇੰਨਾ ਮਾੜਾ ਹਾਲ ਹੈ ਸਰਕਾਰ ਦਾ। ਜਿੰਨੇ ਪੈਸੇ ਬੈਨਰਾਂ ਤੇ ਲਾ ਕੇ ਖਰਚ ਕਰਦੇ ਆ, ਇਹੀ ਮੁਲਾਜ਼ਮਾਂ ਤੇ ਲਾਏ ਹੋਣ, ਸਰਕਾਰੀ ਬੱਸਾਂ ਤੇ ਲਾਏ ਹੋਣ। ਜਿਹੜੇ ਟਾਇਰ ਦੇਖ ਲਓ ਤੁਸੀਂ ਜਾ ਕੇ, ਟਾਇਰਾਂ ਦੀ ਹਾਲਤ ਬਿਲਕੁਲ ਖਸਤਾ ਹੋ ਗਈ, ਸਵਾਰੀਆਂ ਬਿਲਕੁਲ ਤੰਗ ਹੁੰਦੀਆਂ, ਗੱਡੀਆਂ ਕਿੰਨੀ ਖਰਾਬ ਖੜੀਆਂ। ਉਰੇ ਉਹ ਕੰਮ ਨਹੀਂ ਹੁੰਦਾ, ਪਰ ਬੈਨਰਾਂ ਤੇ ਆਪਣੀ ਸ਼ੋਸ਼ੇਬਾਜ਼ੀ ਕਰ ਕਰਕੇ ਆਪਦੇ ਖਰਚੇ ਇਹਨਾਂ ਨੇ ਵਧਾਏ ਹੋਏ ਆ, ਆਪਦਾ ਇਨਾਮ ਕਮਾ ਰਹੇ ਆ।
ਕਰ ਕਿਉਂ ਨਹੀਂ ਰਹੇ ਜੀ ਪੱਕੇ, ਕਿਉਂ ਨਹੀਂ ਮੰਗਾਂ ਮੰਨ ਰਹੇ, ਕਾਰਨ ਕੀ ਲੱਗਦਾ?
ਪੱਕੇ ਜੀ, ਇਹ ਜ਼ਿਆਦਾਤਰ ਤਾਂ ਇਹੀ ਸੁਣਨ ਚ ਆ ਰਿਹਾ ਵੀ ਇਹ ਆਪਣੀ ਤਨਖਾਹ ਵਧਾ ਕੇ, ਮੰਤਰੀ ਜਿੰਨੇ ਸੀ ਆਪਣੀ ਤਨਖਾਹ 84,000 ਤੋਂ ਕਹਿੰਦੇ 3-3 ਲੱਖ ਕਰ ਲੀਆਂ। ਫਿਰ ਕੱਚੇ ਮੁਲਾਜ਼ਮਾਂ ਬਾਰੇ ਇਹਨਾਂ ਨੇ ਕੀ ਸੋਚਣਾ? ਕੁਝ ਵੀ ਨਹੀਂ ਸੋਚਿਆ ਕੱਚੇ ਮੁਲਾਜ਼ਮਾਂ ਬਾਰੇ। ਜੇ ਸੋਚਣ ਵਾਲੀ ਸਰਕਾਰ ਹੁੰਦੀ, ਅੱਜ ਤੱਕ ਇਹ ਜਿਹੜੇ ਇਹਨਾਂ ਨੂੰ 2-2.5 ਸਾਲ ਹੋ ਗਏ ਆਏ ਹੁਣ ਤੱਕ ਸਾਰੇ ਮੁਲਾਜ਼ਮ ਪੱਕੇ ਹੋਏ ਹੁੰਦੇ, ਜੇ ਵਧੀਆ ਮੁੱਖ ਮੰਤਰੀ ਬਣਿਆ ਹੁੰਦਾ।
ਹੁਣ ਅਗਲਾ ਸੰਘਰਸ਼ ਕੀ ਰਹਿਣ ਵਾਲਾ, ਤੁਸੀਂ ਤਰੀਕ ਤੇ ਮਹੀਨੇ ਦਾ ਦੱਸ ਦਿਓ।
21 ਤਰੀਕ, 21 ਅਕਤੂਬਰ 2024 ਦੇ ਵਿੱਚ ਅਸੀਂ 21 ਤਰੀਕ ਨੂੰ ਬਿਲਕੁਲ ਚੱਕਾ ਜਾਮ ਕਰ ਦਾਂਗੇ ਤੇ ਪੰਜਾਬ ਦੀ ਜਨਤਾ ਤੋਂ ਅਸੀਂ ਮਾਫੀ ਮੰਗਦੇ ਹਾਂ, ਕਿਉਂਕਿ ਇਹ ਸਰਕਾਰਾਂ ਜਿਹੜੀਆਂ ਨਿਕੰਮੀ ਸਰਕਾਰਾਂ, ਨਿਕੰਮੀ ਚਾਲਾਂ ਹੋ ਗਈਆਂ ਇਹਨਾਂ ਦੀਆਂ। ਤੇ 22 ਤਰੀਕ ਅਕਤੂਬਰ 2024 ਨੂੰ ਮੁੱਖ ਮੰਤਰੀ ਰਹਿਤ ਦਾ ਘਿਰਾਓ ਕਰਾਂਗੇ।
ਇਹ ਸੰਘਰਸ਼ ਰਹੇਗਾ ਤੁਹਾਡਾ।
ਇਹ ਸੰਘਰਸ਼ ਰੱਖਿਆ ਗਿਆ ਜੀ।
ਸਰਕਾਰ ਨਾਲ ਕੋਈ ਮੀਟਿੰਗ ਹੋਈ ਆ ਹੁਣ ਜਾਂ ਗੱਲਬਾਤ ਹੋਈ?
ਸਰਕਾਰ ਨਾਲ ਜੀ ਕੋਈ ਮੀਟਿੰਗ ਨਹੀਂ ਹੋਈ ਉਸ ਤੋਂ ਬਾਅਦ ਜੀ। ਇਹ ਕਹਿੰਦੇ ਵੀ ਹੱਲ ਕਰ।
ਤੇ ਸੰਘਰਸ਼ ਕਦ ਤੱਕ ਜਾਰੀ ਰਹੂਗਾ?
ਸੰਘਰਸ਼ ਅਣਮਿੱਥੇ ਸਮੇਂ ਲਈ ਹੈ ਜੀ, ਚਾਹੇ ਮਹੀਨਾ ਲੱਗੇ, 2 ਮਹੀਨੇ ਲੱਗੇ, 3 ਲੱਗ ਜਾਣ, ਤਾਂ ਉਹ ਸੰਘਰਸ਼ ਸਾਡਾ ਪੱਕਾ ਚੱਲੇਗਾ।
ਸੋ ਬਿਲਕੁਲ ਇਹ ਆਪਣੇ ਸੰਘਰਸ਼ ਨੂੰ ਲੈ ਕੇ ਜਿਹੜੇ ਬਜ਼ਿੱਦ ਨੇ, ਇਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਮੀਟਿੰਗਾਂ ਜਾਂ ਕਾਲ ਦਿੱਤੀ ਜਾਂਦੀ ਹੈ, ਮੀਟਿੰਗਾਂ ਕੀਤੀਆਂ ਜਾਂਦੀਆਂ ਨੇ, ਪਰ ਹੱਲ ਨਹੀਂ ਕੋਈ ਕੱਢਿਆ ਜਾਂਦਾ। ਜਲੰਧਰ ਚੋਣਾਂ 'ਚ ਕੇਵਲ ਜਿਹੜੀ ਇਹ ਸਰਕਾਰ ਨੇ ਜਿੱਤ ਹਾਸਲ ਕਰਨੀ ਸੀ, ਉਹਦੇ ਮੱਦੇਨਜ਼ਰ ਇਹਨਾਂ ਨੂੰ ਲਾਰਾ ਲਾ ਦਿੱਤਾ ਗਿਆ ਕਿ ਇੱਕ ਮਹੀਨੇ 'ਚ ਤੁਹਾਡੀਆਂ ਜਿਹੜੀਆਂ ਹਰ ਮੰਗਾਂ ਪੂਰੀਆਂ ਕਰ ਦਿੱਤੀਆਂ ਜਾਣਗੀਆਂ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇਗਾ, 10,000 ਬੱਸਾਂ ਪਾਈਆਂ ਜਾਣਗੀਆਂ, ਹੋਰ ਵੀ ਸਹੂਲਤਾਂ ਦਿੱਤੀਆਂ ਜਾਣਗੀਆਂ। ਪਰ ਲਗਾਤਾਰ ਸਹੂਲਤਾਂ ਨਾ ਮਿਲਣ ਤੇ ਨਾ ਮੰਗਾਂ ਪੂਰੀਆਂ ਕਰਨ ਤੇ ਅੱਜ ਇਹਨਾਂ ਵੱਲੋਂ 2 ਘੰਟੇ ਲਈ ਗੇਟ ਰੈਲੀ ਕੀਤੀ ਗਈ ਹੈ ਤੇ ਇਹ ਸਾਫ਼ ਤੌਰ ਤੇ ਚੇਤਾਵਨੀ ਦੇ ਦਿੱਤੀ ਗਈ ਹੈ ਸਰਕਾਰ ਨੂੰ, ਜੇਕਰ ਤੁਹਾਡਾ ਜਿਹੜਾ ਹੱਲ ਤੁਸੀਂ ਸਾਡੇ ਮਸਲਿਆਂ ਦਾ ਨਹੀਂ ਕਰਦੇ ਤਾਂ ਫਿਰ 21 ਅਕਤੂਬਰ ਨੂੰ ਪੂਰੀ ਤਰ੍ਹਾਂ ਚੱਕਾ ਜਾਮ ਹੋ ਜਾਏਗਾ, ਸਾਰੀਆਂ ਬੱਸਾਂ ਨੂੰ ਬੰਦ ਕਰ ਦਿੱਤਾ ਜਾਵੇਗਾ ਤੇ 22 ਅਕਤੂਬਰ ਨੂੰ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕੀਤਾ ਜਾਵੇਗਾ। ਸੋ ਹੁਣ ਇਹਨਾਂ ਵੱਲੋਂ ਇਹ ਐਲਾਨ ਕੀਤਾ ਗਿਆ ਹੈ ਤੇ ਪਲ ਪਲ ਦੀ ਅਪਡੇਟ ਤੁਹਾਨੂੰ ਅਸੀਂ ਦਿੰਦੇ ਰਵਾਂਗੇ। ਮੈਂ ਤੁਹਾਡਾ ਜਸਪ੍ਰੀਤ ਸਿੰਘ ਆਸ਼ਕ ਤੇ ਜੁੜੇ ਰਹੋ ਤੁਸੀਂ PTC news ਦੇ ਨਾਲ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Aam Aadmi party ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Aam Aadmi party ਹਾਏ ਹਾਏ, ਹਾਏ ਹਾਏ, ਚੋਰ ਕੇ ਪਿੱਟੋ ਹਾਏ ਹਾਏ, ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਹਾਏ ਹਾਏ, ਕੱਚੇ ਮੁਲਾਜ਼ਮ ਪੱਕੇ ਨਹੀਂ ਕਰਦੇ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਤਰੀ bhagwant mann ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ।